ਨੂੰ, ਵਪਾਰੀ ਨੂੰ, ਮੁਲਾਜ਼ਮ ਨੂੰ, ਸਾਰਿਆਂ ਨੂੰ ਬਹੁਤ ਵੱਡੀ ਆਸ ਸੀ ਕਿ ਦੇਸ਼ ਦਾ ਕੇਂਦਰੀ ਬਜਟ ਜਿਹੜਾ ਉਹਨਾਂ ਦਾ ਜੀਵਨ ਸੁਖਾਲਾ ਕਰੂਗਾ। ਜਿਹੜੀ ਲਗਭਗ ਪਿਛਲੇ ਬਾਰਾਂ ਸਾਲਾਂ ਤੋਂ ਦੇਸ਼ ਮਹਿੰਗਾਈ ਦੀ ਮਾਰ ਝੱਲ ਰਿਹਾਗਾ, ਦੇਸ਼ ਦੀ ਆਰਥਿਕਤਾ ਜਿਹੜੀ ਆ ਉਹ ਡਾਵਾਂਡੋਲ ਹੋ ਰਹੀ ਆ, ਸ਼ਾਇਦ ਬਾਰਾਂ ਸਾਲਾਂ ਬਾਅਦ ਉਹ ਠੀਕ ਹੋਊਗੀ। ਪਰ ਲੇਕਿਨ ਮੈਡਮ ਨਿਰਮਲਾ ਸੀਤਾਰਮਨ ਜੀ ਨੇ, ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਨੇ ਇੱਕ ਵਾਰ ਫੇਰ ਬਾਰਾਂ ਸਾਲਾਂ ਬਾਅਦ ਦੇਸ਼ ਦੇ ਆਮ ਨਾਗਰਿਕ ਨੂੰ ਨਿਰਾਸ਼ ਕੀਤਾ। ਦੇਸ਼ ਦੇ ਆਮ ਨਾਗਰਿਕ ਦੀ ਬਾਂਹ ਫੜਨ ਦੀ ਬਜਾਏ ਉਹਦੀ ਬਾਂਹ ਜਿਹੜੀ ਹੈ ਛੱਡ ਦਿੱਤੀ, ਕਿਉਂਕਿ ਜਦੋਂ ਪ੍ਰੀ ਬਜਟ ਮੀਟਿੰਗ ਹੋਈ, ਬਜਟ ਤੋਂ ਪਹਿਲਾਂ, ਸੈਂਟਰ ਦਾ ਬਜਟ ਆਉਣ ਤੋਂ ਪਹਿਲਾਂ, ਕੇਂਦਰੀ ਮੰਤਰੀ ਸਾਹਿਬ, ਭਾਰਤੀ ਜਨਤਾ ਪਾਰਟੀ ਦੀ ਕੇਂਦਰੀ ਮੰਤਰੀ ਸਾਹਿਬ ਸਟੇਟਾਂ ਦੇ ਮੰਤਰੀਜ਼ ਨੂੰ ਬੁਲਾਉਂਦੇ ਨੇਗੇ, ਯੂਨੀਅਨ ਟੈਰੀਟਰੀ ਦੇ ਆਫੀਸਰ ਨੂੰ ਬੁਲਾਉਂਦੇ ਨੇਗੇ। ਸਾਡੀਆਂ ਡਿਟੇਲ ਡਿਸਕਸ਼ਨ ਹੁੰਦੀਆਂ ਨੇਗੀਆਂ ਕਿ ਪੰਜਾਬ ਸਟੇਟ ਨੂੰ ਕੀ ਚਾਹੀਦਾ, ਹਰਿਆਣਾ ਨੂੰ ਕੀ ਚਾਹੀਦਾ, ਉੜੀਸਾ ਨੂੰ ਕੀ ਚਾਹੀਦਾ, ਜੰਮੂ ਕਸ਼ਮੀਰ ਨੂੰ ਕੀ ਚਾਹੀਦਾ, ਗੁਜਰਾਤ ਨੂੰ ਕੀ ਚਾਹੀਦਾ। ਪ੍ਰੀ ਬਜਟ ਜਿਹੜੀਆਂ ਡੈਲੀਬਰੇਸ਼ਨਸ, ਡਿਸਕਸ਼ਨ ਜਿਹੜੀਆਂ ਉਹ ਦੇਸ਼ ਦੇ ਫਾਈਨਾਂਸ ਮਿਨਿਸਟਰ ਸਾਹਿਬ ਨਾਲ ਹੁੰਦੀਆਂ ਨੇਗੀਆਂ। ਔਰ ਇੱਕ ਮੈਮੋਰੰਡਮ ਜਿਹੜਾ ਸਟੇਟ ਆਫ ਪੰਜਾਬ ਵੱਲੋਂ, ਡਿਫਰੈਂਟ ਸਟੇਟ ਆਪਣਾ ਆਪਣਾ ਮੈਮੋਰੰਡਮ, ਬੜਾ ਕੀ ਨੋਟ ਜਿਹੜਾ ਕਈ ਤਾਂ ਬਹੁਤ ਵੱਡਾ ਵੱਡਾ ਲੈ ਕੇ ਆਉਂਦੇ ਨੇਗੇ, ਹਰੇਕ ਸਟੇਟ ਆਪਣੀ ਆਪਣੀ ਜਿਹੜਾ ਮੈਮੋਰੰਡਮ ਉੱਥੇ ਦੇਸ਼ ਦੇ ਫਾਈਨਾਂਸ ਮਿਨਿਸਟਰ ਸਾਹਿਬ ਨੂੰ ਦੇ ਦਿੰਦਾ। ਪਰ ਲੇਕਿਨ ਮੈਂ ਦੇਖ ਰਿਹਾ ਸੀਗਾ ਕਿ ਜਿੰਨੀਆਂ ਵੀ ਡਿਫਰੈਂਟ ਸਟੇਟ ਨੇ ਆਪਣੀਆਂ ਮੁਸ਼ਕਲਾਂ ਦੱਸੀਆਂ, ਚਾਹੇ ਉਹ ਹਰਿਆਣਾ ਹੋਵੇ ਭਾਰਤੀ ਜਨਤਾ ਪਾਰਟੀ ਦਾ ਸਟੇਟ, ਚਾਹੇ ਉੜੀਸਾ ਹੋਵੇ, ਚਾਹੇ ਮਹਾਰਾਸ਼ਟਰ ਹੋਵੇ, ਚਾਹੇ ਤਾਮਿਲਨਾਡੂ ਹੋਵੇ, ਚਾਹੇ ਜੰਮੂ ਕਸ਼ਮੀਰ ਹੋਵੇ, ਚਾਹੇ ਪੰਜਾਬ ਹੋਵੇ, ਕਿਸੇ ਦੀ ਵੀ ਗੱਲ ਦੇਸ਼ ਦੀ ਭਾਰਤੀ ਜਨਤਾ ਪਾਰਟੀ ਨੇ ਨਹੀਂ ਸੁਣੀ, ਕਿਸੇ ਦੀ ਵੀ ਵਰਗ ਦੀ ਗੱਲ ਜਿਹੜੀ ਆ ਉਹ ਨਹੀਂ ਸੁਣੀ, ਬਲਕਿ ਬਹੁਤ ਸਾਰੇ ਕੱਟ ਜਿਹੜੇ ਨੇਗੇ, ਜਿਹੜੀਆਂ ਪੁਰਾਣੀਆਂ ਸਕੀਮਾਂ ਚੱਲਦੀਆਂ ਸੀ ਉਹਨਾਂ ਚਲਾਤੇ ਬਹੁਤ ਸਾਰੇ। ਮੈਂ ਤੁਹਾਨੂੰ ਕੱਲਾ ਕੱਲਾ ਦੱਸੂਗਾ ਕਿ ਕਿੱਥੇ ਕਿੱਥੇ ਕੱਟ ਲੱਗਿਆਗਾ। ਦੇਸ਼ ਦਾ ਕਿਸਾਨ ਜਿਹੜਾ ਕਿ ਦੇਸ਼ ਦੇ ਲੋਕਾਂ ਦਾ ਪੇਟ ਭਰਦਾਗਾ, ਔਰ ਖਾਸ ਕਰਕੇ ਜੇ ਮੈਂ ਪੰਜਾਬ ਦੀ ਗੱਲ ਕਰਾਂ, ਪੰਜਾਬ ਖੇਤੀਬਾੜੀ ਨਿਰਭਰ ਸੂਬਾ ਗਾ, ਅਗਰੇਰੀਅਨ ਸਟੇਟ ਆ। ਇਹ ਸਟੇਟ ਨੇ, ਪੰਜਾਬ ਸਟੇਟ ਨੇ ਜੇ ਉੱਨੀ ਸੌ ਸੱਠ ਤੋਂ ਲਾ ਲਈਏ, ਸੱਤਰ ਤੋਂ ਲਾ ਲਈਏ, ਲਗਾਤਾਰ ਦੇਸ਼ ਦੇ ਲੋਕਾਂ ਦਾ ਪੇਟ ਭਰਿਆਗਾ। ਗ੍ਰੀਨ ਰੈਵੋਲੂਸ਼ਨ ਆਈ, ਪੰਜਾਬ ਨੇ ਕਣਕ ਦੀ ਪੈਦਾਵਾਰ ਵਧਾਈ, ਝੋਨੇ ਦੀ ਪੈਦਾਵਾਰ ਵਧਾਈ, ਧਰਤੀ ਹੇਠਲਾ ਪਾਣੀ ਖਿੱਚਿਆ, ਸਾਡਾ ਧਰਤੀ ਹੇਠਲਾ ਪਾਣੀ ਥੱਲੇ ਚਲਿਆ ਗਿਆ। ਇੱਕ ਸੌ ਇਕਵੰਜਾ ਬਲਾਕਸ ਦੇ ਵਿੱਚੋਂ ਇੱਕ ਸੌ ਸਤਾਰਾਂ ਬਲਾਕ ਜਿਹੜੇ ਨੇ ਉਹ ਡਾਰਕ ਜ਼ੋਨ 'ਚ ਪਹੁੰਚ ਚੁੱਕੇ ਨੇਗੇ। ਪਰ ਲੇਕਿਨ ਪੰਜਾਬ ਜਿਹੜਾ ਇੱਕ ਡਾਰਕ ਦੇ ਉੱਤੇ ਜਿਹੜਾ ਯੂਰੀਆ ਉਹ ਕਿਸਾਨ ਨੂੰ ਖਰੀਦਣਾ ਪੈਣਾਗਾ। ਸੋ ਕਿਸਾਨ ਨੂੰ ਮਾਰਨ ਦੇ ਲਈ ਪੂਰਾ ਯਤਨ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਕੀਤਾ। ਇਸੇ ਤਰੀਕੇ ਜੇ ਮੈਂ ਗੱਲ ਕਰਾਂ ਟੈਕਸਸ ਦੀ, ਕਿਸੇ ਵੀ ਪ੍ਰਕਾਰ ਦੀ ਟੈਕਸ ਦੇ ਅੰਦਰ ਕੋਈ ਵੀ ਛੂਟ ਨਹੀਂ ਦਿੱਤੀ ਗਈ। ਮਹਿੰਗਾਈ ਦੀ ਮਾਰ, ਸਰਕਾਰ ਆਈ ਸੀ, ਸਰਕਾਰ ਕਿਸ ਗੱਲ ਤੇ ਆਈ ਸੀ ਕਿ ਮਹਿੰਗਾਈ ਖਤਮ ਕਰਾਂਗੇ, ਪਰ ਲੇਕਿਨ ਪਿਛਲੇ ਬਾਰਾਂ ਸਾਲਾਂ ਤੋਂ ਮਹਿੰਗਾਈ ਜਿਹੜੀ ਆ ਉਹ ਵੱਧ ਰਹੀ ਆ। ਜਿਹੜਾ ਸਿਕਿਉਰਿਟੀ ਟ੍ਰਾਂਜੈਕਸ਼ਨ ਟੈਕਸ ਆ, ਜਿਹੜਾ ਮਿਊਚੁਅਲ ਫੰਡ ਤੇ ਲੱਗਦਾਗਾ, ਮਿਊਚੁਅਲ ਫੰਡ ਤੇ ਲੱਗਦਾ ਗਿਆ, ਤੁਸੀਂ ਲਾਉਂਦੇ ਹੋ, ਬਹੁਤ ਸਾਰੇ ਲੋਕ ਮਿਊਚੁਅਲ ਫੰਡ ਦੇ ਅੰਦਰ ਆਪਣਾ ਪੈਸਾ ਲਾਉਂਦੇ ਨੇਗੇ, ਮਿਊਚੁਅਲ ਟ੍ਰਾਂਜੈਕਸ਼ਨ ਟੈਕਸ ਕਹਿੰਦੇ ਨੇ ਉਹਨੂੰ। ਉਹਦੇ ਉੱਤੇ ਜ਼ੀਰੋ ਪੁਆਇੰਟ ਦੋ ਟੈਕਸ ਸੀਗਾ, ਉਹ ਵਧਾ ਕੇ ਕਿੰਨਾ ਕਰਤਾ? ਜ਼ੀਰੋ ਪੁਆਇੰਟ ਪੰਜ, ਜ਼ੀਰੋ ਪੁਆਇੰਟ ਪੰਜ। ਇਸੇ ਤਰ੍ਹਾਂ ਦੋ ਹਜ਼ਾਰ ਸੋਲਾਂ ਚ ਤੁਸੀਂ ਦੇਖਿਆ ਹੋਊਗਾ ਕਿ ਗੋਲਡ ਦੇ ਉੱਤੇ ਆਇਆ ਸੀਗਾ, ਬੌਂਡ ਜਾਰੀ ਕੀਤੇ ਸੀ ਗਵਰਨਮੈਂਟ ਆਫ ਇੰਡੀਆ ਨੇ ਗੋਲਡ ਦੇ, ਕਿਹਾ ਸੀਗਾ ਕਿ ਤੇ ਅਸੀਂ ਟੈਕਸ ਨਹੀਂ ਵਧਾਵਾਂਗੇ, ਇਹ ਬਿਲਕੁਲ ਇੱਥੇ ਟੈਕਸ ਨਹੀਂ ਲਾਵਾਂਗੇ। ਤੇ ਹੁਣ ਜੇ ਤੁਹਾਡੇ ਕੋਲੇ ਗੋਲਡ ਦੇ ਬੌਂਡ ਪਾਏ ਨੇਗੇ ਖਰੀਦੇ ਪੁਰਾਣੇ, ਤੁਸੀਂ ਕਿਸੇ ਨੂੰ ਵੇਚੋਗੇ, ਜਦੋਂ ਤੁਸੀਂ ਕਿਸੇ ਨੂੰ ਵੇਚੋਗੇ ਤਾਂ ਉਹਦੇ ਤੇ ਟੈਕਸ ਲੱਗੂਗਾ, ਜਦੋਂ ਫਰਦਰ ਵੇਚੂਗਾ ਟੈਕਸ ਲੱਗੂਗਾ। ਹੁਣ ਸਿਰਫ ਜਿਹੜਾ ਓਰੀਜਨਲ ਅਲਾਟੀ ਆ ਸਿਰਫ ਉਹੀ ਟੈਕਸ ਐਗਜ਼ੈਂਪਟਡ ਆ, ਹੋਰ ਨੂੰ ਸਾਰੇ ਨੂੰ ਟੈਕਸ ਲੱਗੂਗਾ। ਸੋ ਮੇਰਾ ਕਹਿਣ ਦਾ ਭਾਵ ਆ ਕਿ ਭਾਰਤੀ ਜਨਤਾ ਪਾਰਟੀ ਨੇ ਲਗਾਤਾਰ ਬਾਰਾਂ ਬਜਟ ਪੇਸ਼ ਕੀਤੇ ਨੇ ਔਰ ਬਾਰ੍ਹਵੀਂ ਵਾਰ ਵੀ ਪੰਜਾਬ ਨੂੰ ਨਿਰਾਸ਼ ਕੀਤਾ ਗਿਆ। ਪੀਐਮ ਵਿਸ਼ਵਕਰਮਾ ਯੋਜਨਾ ਤੁਹਾਡੇ ਯਾਦ ਹੋਊਗਾ ਕਿੱਡਾ ਵੱਡਾ ਜ਼ੋਰ ਲਾਇਆ ਸੀ, ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਸੀ ਕਿ ਵਿਸ਼ਵਕਰਮਾ ਯੋਜਨਾ ਸ਼ੁਰੂ ਕੀਤੀ ਆ ਔਰ ਜਿਹਦੇ ਰਾਹੀਂ ਰਵਾਇਤੀ ਕਾਰੀਗਰ, ਹਸਤਕਲਾ ਕਰਮੀਆਂ ਨਾਲ ਜਿਹੜੇ ਵੱਡੇ ਵੱਡੇ ਦਾਅਵੇ ਕੀਤੇ ਗਏ ਸੀ ਕਿ ਬਹੁਤ ਵੱਡਾ ਉਹਨਾਂ ਦਾ ਜਿਹੜਾ ਵਿਕਾਸ ਹੋਊਗਾ। ਪਹਿਲਾ ਬਜਟ ਕਿੰਨਾ ਰੱਖਿਆ ਗਿਆ ਸੀਗਾ? ਇਕਵੰਜਾ ਸੌ ਕਰੋੜ ਰੁਪਏ ਦਾ। ਹੁਣ ਕਿੰਨਾ ਕਰ ਦਿੱਤਾ ਗਿਆ? ਤਿੰਨ ਹਜ਼ਾਰ ਅੱਠ ਸੌ ਇਕਾਹਠ ਰੁਪਏ, ਅਠੱਤੀ ਸੌ ਇਕਾਹਠ ਰੁਪਏ। ਯਾਨੀ ਕਿ ਜਿਹੜਾ ਬਜਟ ਕਾਰੀਗਰਾਂ ਦੇ ਲਈ ਵਿਸ਼ਵਕਰਮਾ ਯੋਜਨਾ ਦੇ ਨਾਂ ਦੇ ਉੱਤੇ ਇਕਵੰਜਾ ਸੌ ਰੁਪਏ ਰੱਖਿਆ ਗਿਆ ਸੀ, ਘਟਾ ਕੇ ਅਠੱਤੀ ਸੌ ਇਕਾਹਠ ਕਰੋੜ ਰੁਪਏ ਕਰ ਦਿੱਤਾ ਗਿਆ। ਇਹਦਾ ਮਤਲਬ ਕੀ ਆ ਕਿ ਸਰਕਾਰ ਹੁਣ ਲਗਾਤਾਰ ਨਿਘਾਰ ਵੱਲ ਜਾ ਰਹੀ ਆ। ਇਸੇ ਤਰੀਕੇ ਨਾ ਹੀ ਕੋਈ ਰੁਜ਼ਗਾਰ ਦੇ ਹੋਰ ਸਾਧਨ ਪੈਦਾ ਕਰਨ ਦੇ ਲਈ ਸਕੀਮ ਆਈ ਹੈਗੀ। ਪੀਐਮ ਸ਼੍ਰੀ ਯੋਜਨਾ ਜਿਹੜੀ ਸਕੂਲਾਂ ਦੀ, ਉਹਦੇ ਅੰਦਰ ਕੋਈ ਵਾਧਾ ਨਹੀਂ ਕੀਤਾ ਗਿਆ। ਪੀਐਮ ਊਸ਼ਾ, ਉਹਦੇ ਅੰਦਰ ਕੋਈ ਵਾਧਾ ਨਹੀਂ ਕੀਤਾ ਗਿਆ। ਇਸੇ ਤਰ੍ਹਾਂ ਜਿਹੜਾ ਸਟੇਟਾਂ ਦੇ ਲਈ ਵਿਸ਼ੇਸ਼ ਫੰਡ ਸੀ, ਜਿਹਨੂੰ ਅਸੀਂ ਸਾਸਕੀ ਕਹਿ ਦਿੰਦੇ ਹਾਂ, ਵਿਸ਼ੇਸ਼ ਫੰਡ ਸੀਗਾ ਕੈਪੀਟਲ ਦਾ, ਕੈਪੀਟਲ ਐਕਸਪੈਂਡੀਚਰ ਦਾ, ਉਸ ਯੋਜਨਾ ਦਾ ਪੂਰੇ ਬਜਟ ਦੇ ਅੰਦਰ ਕੋਈ ਵੀ ਜ਼ਿਕਰ ਤੱਕ ਨਹੀਂ ਕੀਤਾ ਗਿਆ। ਜਿਹੜੀ ਸਾਸਕੀ ਯੋਜਨਾ ਸੀ, ਜਿਹਦੇ ਅੰਦਰ ਕੈਪੀਟਲ ਇਨਵੈਸਟਮੈਂਟ ਸੈਂਟਰ ਸਰਕਾਰ ਦਿੰਦੀ ਸੀ, ਕਦੇ ਪੰਦਰਾਂ ਸੌ ਕਰੋੜ ਰੁਪਇਆ, ਕਦੇ ਅਠਾਰਾਂ ਸੌ ਕਰੋੜ ਰੁਪਇਆ, ਕਦੇ ਦੋ ਹਜ਼ਾਰ ਕਰੋੜ ਰੁਪਇਆ, ਡਿਫਰੈਂਟ ਸਟੇਟ ਨੂੰ, ਸਟੇਟਾਂ ਦੀ ਹਿਸਾਬ ਦੇ ਨਾਲ ਹਰੇਕ ਸਟੇਟ ਨੂੰ ਮਿਲਦਾ ਸੀ। ਸੋ ਸਾਸਕੀ ਯੋਜਨਾ ਦਾ ਦੇਸ਼ ਦੇ ਡਿਫੈਂਸ ਮਿਨਿਸਟਰ ਨੇ ਜ਼ਿਕਰ ਤੱਕ ਨਹੀਂ ਕੀਤਾ। ਇਸੇ ਤਰੀਕੇ ਆਯੁਸ਼ਮਾਨ ਭਾਰਤ ਯੋਜਨਾ ਜਿਹੜੀ ਆ, ਉਹਦਾ ਵੀ ਬਜਟ ਦੇ ਅੰਦਰ ਕੋਈ ਵਾਧਾ ਨਹੀਂ ਕੀਤਾ ਗਿਆ। ਬਲਕਿ ਜਿਹੜਾ ਸਵੱਛ ਭਾਰਤ ਮਿਸ਼ਨ ਸੀਗਾ, ਤੁਹਾਨੂੰ ਯਾਦ ਹੋਊਗਾ ਸਵੱਛ ਭਾਰਤ ਮਿਸ਼ਨ, ਉਹਦਾ ਬਜਟ ਘਟਾ ਕੇ ਪੱਚੀ ਸੌ ਕਰੋੜ ਰੁਪਏ ਕਰ ਦਿੱਤਾ ਗਿਆ। ਯਾਨੀ ਕਿ ਹੁਣ ਸ਼ਹਿਰਾਂ 'ਚ ਹੋਰ ਗਈ ਹੋਰ ਗੰਦਗੀ ਫੈਲਾਉਣ ਦਾ ਕੰਮ ਭਾਰਤੀ ਜਨਤਾ ਪਾਰਟੀ ਕਰੂਗੀ। ਪੰਜ ਹਜ਼ਾਰ ਕਰੋੜ ਰੁਪਏ ਦੇ ਨਾਲ ਪਹਿਲੇ ਦੇਸ਼ ਦਾ ਬਹੁਤ ਘੱਟ ਬਜਟ ਸੀਗਾ, ਉਹਦੇ ਅੰਦਰ ਵਾਧਾ ਤਾਂ ਕੀ ਕਰਨਾ ਸੀ, ਬਲਕਿ ਪੰਜਾਹ ਪਰਸੈਂਟ ਕੱਟ ਮਾਰਿਆ, ਸਵੱਛ ਭਾਰਤ ਪੱਚੀ ਸੌ ਕਰੋੜ ਰੁਪਏ ਕਰ ਦਿੱਤਾ ਗਿਆ। ਸੋ ਕਹਿਣ ਦਾ ਭਾਵ ਆ, ਇਸ ਬਜਟ ਨੇ ਪੂਰੀ ਤਰ੍ਹਾਂ ਪੰਜਾਬ ਨੂੰ ਨਿਰਾਸ਼ ਕੀਤਾ ਗਿਆ। ਔਰ ਇੱਥੋਂ ਤੱਕ ਭਾਰਤੀ ਜਨਤਾ ਪਾਰਟੀ ਦੇ ਮਨ ਦੇ ਅੰਦਰ ਨਫ਼ਰਤ ਆ, ਬੀਜੇਪੀ ਦੀ ਸਰਕਾਰ ਦੇ ਅੰਦਰ ਕਿੱਡੀ ਵੱਡੀ ਨਫ਼ਰਤ ਭਰੀ ਪਈ ਆ ਪੰਜਾਬੀਆਂ ਨੂੰ ਲੈ ਕੇ, ਪੰਜਾਬ ਨੂੰ ਲੈ ਕੇ। ਇੱਕ ਸਿੰਗਲ ਸ਼ਬਦ, ਇੱਕ ਸਿੰਗਲ ਵਰਡ ਮੈਡਮ ਨਿਰਮਲਾ ਸੀਤਾਰਮਨ ਜੀ ਨੇ ਭਾਰਤੀ ਜਨਤਾ ਪਾਰਟੀ ਸਰਕਾਰ ਵੱਲੋਂ ਜਦੋਂ ਬਜਟ ਪੇਸ਼ ਕਰ ਰਹੇ ਸੀ, ਪੰਜਾਬ ਦਾ ਨਾਂ ਤੱਕ ਨਹੀਂ ਲਿਆ, ਪੰਜਾਬ ਦਾ ਜ਼ਿਕਰ ਤੱਕ ਨਹੀਂ ਕੀਤਾ ਹੈਗਾ ਕਿ ਭਾਈ ਇਹੀ ਕਹਿਣ ਦੇ ਕਿ ਜਦੋਂ ਭਾਰਤ ਪਾਕਿਸਤਾਨ ਨਾਲ ਟੈਨਸ਼ਨ ਪੈਦਾ ਹੋਈ ਸੀ ਤਾਂ ਪੰਜਾਬੀਆਂ ਦੇ ਬੱਚੇ ਦੁੱਧ ਪਿਲਾ ਰਹੇ ਸੀ, ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਅੱਗੇ ਖੜੇ ਸੀ, ਤੁਹਾਡੇ ਕੈਮਰਿਆਂ ਨੇ ਕੈਦ ਕੀਤਾ। ਸੋ ਇੱਕ ਸਿੰਗਲ ਵਰਡ ਜਿਹੜਾ ਧੰਨਵਾਦ ਹੀ ਕਰ ਦਿੰਦੇ, ਪੈਸੇ ਨਾ ਦਿੰਦੇ, ਧੰਨਵਾਦ ਹੀ ਕਰ ਦਿੰਦੇ, ਉਹ ਧੰਨਵਾਦ ਤੱਕ ਨਹੀਂ ਸਰਿਆ ਭਾਰਤੀ ਜਨਤਾ ਪਾਰਟੀ ਤੋਂ। ਮੈਂ ਪੀ ਪ੍ਰੀ ਬਜਟ ਮੀਟਿੰਗ ਦੇ ਅੰਦਰ ਪੂਰਾ ਲੇਖਾ ਜੋਖਾ ਰੱਖਿਆ ਸੀ ਪੰਜਾਬ ਦਾ ਕਿ ਪੰਜਾਬ ਦਾ ਹੜ੍ਹਾਂ ਦੇ ਕਾਰਨ ਸੋਲਾਂ ਸੌ ਕਰੋੜ ਰੁਪਇਆ ਪੀਐਮ ਸਾਹਿਬ ਅਨਾਉਂਸ ਕਰਕੇ ਗਏ ਨੇ, ਕਾਈਂਡਲੀ ਉਹੀ ਰਿਲੀਜ਼ ਕਰ ਦਿਓ, ਪਰ ਲੇਕਿਨ ਸੋਲਾਂ ਸੌ ਕਰੋੜ ਨਹੀਂ ਰਿਲੀਜ਼ ਹੋਇਆ। ਪਚਾਸੀ ਸੌ ਕਰੋੜ ਰੁਪਏ ਜ਼ਿਕਰ ਕੀਤਾ ਸੀਗਾ ਆਰਡੀਐਫ ਦਾ, ਕੋਈ ਪੈਸਾ ਨਹੀਂ ਆਇਆ। ਇੱਕ ਹਜ਼ਾਰ ਬਾਰਡਰਸ ਦੇ ਉੱਤੇ।